ਖਰਾਬ ਹੁੰਦੀਆਂ ਤੇ ਉਹ ਹੁੰਦੀਆਂ। ਉਹਦੇ ਤੋਂ ਸਭ ਤੋਂ ਪਹਿਲਾਂ ਤੇ ਮੈਂ ਸਾਰੇ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਦੋਂ ਆਪਣੇ ਘਰ 'ਚ ਅੱਖਾਂ ਖਰਾਬ ਹੋਣ ਲੱਗਦੀਆਂ, ਹਰ ਕਿਸੇ ਨੂੰ ਪਤਾ ਲੱਗ ਜਾਂਦਾ ਵੀ ਵਾਇਰਸ ਆ ਜਾਂਦਾ। ਤੇ ਅੱਖਾਂ ਖਰਾਬ ਹੋਣ ਦਾ ਨੁਕਤਾ ਮੈਂ ਤੁਹਾਨੂੰ ਸੌਖਾ ਹੀ ਦੱਸ ਦਿੰਦਾ। ਇੱਕ ਲੈ ਲਓ ਫਟਕੜੀ, ਉਹਨੂੰ ਚੰਗੀ ਤਰ੍ਹਾਂ ਪੀਸ ਲਓ, ਕੋਈ ਜ਼ਿਆਦਾ ਵੱਡੀ ਨਹੀਂ, ਕੋਈ ਛੋਲਿਆਂ ਦੇ ਦਾਣੇ ਜਿੰਨੀ ਲੈ ਲਓ। ਉਹਨੂੰ ਚੰਗੀ ਤਰ੍ਹਾਂ ਪੀਸ ਕੇ ਪਾਊਡਰ ਬਣਾ ਲਓ। ਉਹਨੂੰ ਘੱਟੋ ਘੱਟ 20 ਤੋਂ 30 ml ਦੇ ਪਾਣੀ ਦੇ ਵਿੱਚ ਪਾ ਦਿਓ, ਪਈ ਰਹਿਣ ਦਿਓ। ਫਿਰ ਤੁਸੀਂ ਨਾ ਸਰੀਂਹ ਦੇ ਪੱਤੇ ਲੈ ਲਓ, ਸਰੀਂਹ ਦੇ ਪੱਤੇ ਲੈ ਲਓ।
ਉਹ ਉਸਤਾਦ ਜੀ, ਆਪਾਂ ਨੂੰ ਕਿੱਥੋਂ ਮਿਲਣਗੇ ਜੀ?
ਆਮ ਦੇਸੀ, ਆਮ ਸੜਕਾਂ ਤੇ ਲੱਗੀ ਹੁੰਦੀ, ਆਮ ਪਿੰਡਾਂ 'ਚ ਲੱਗੀ ਹੁੰਦੀ ਆ ਸਰੀਂਹ। ਉਹਦੇ ਪੱਤੇ ਲੈ ਲਓ, ਉਹਨੂੰ ਚੰਗੀ ਤਰ੍ਹਾਂ ਕੁੱਟ ਲਓ।
ਹਾਂਜੀ।
ਚੰਗੀ ਤਰ੍ਹਾਂ ਕੁੱਟ ਲਓ ਤੇ ਉਹਦਾ ਨਾ ਪੇਸਟ ਜਿਹੀ ਬਣ ਜਾਂਦੀ ਹੈ। ਜਿਹੜਾ ਆਪਾਂ 30 ml ਪਾਣੀ ਲਿਆ ਹੁੰਦਾ ਨਾ ਫਟਕੜੀ ਵਾਲਾ, ਉਹ ਵਿੱਚ ਸੁੱਟ ਕੇ ਉਹਨੂੰ ਕੱਪੜ ਛਾਣ ਕਰਕੇ ਵਧੀਆ ਦਾਰੂ ਟਾਈਪ ਬਣਾ ਲਓ ਉਹਨੂੰ, ਠੀਕ ਹੈ ਜੀ।
ਹਾਂਜੀ ਉਸਤਾਦ ਜੀ।
ਉਹ ਇੱਕ ਦਾਰੂ ਦੇ ਵਿੱਚ ਬੰਦ ਕਰ ਲਓ ਤੇ ਉਹਨੂੰ ਜਿਹੜੇ ਕਬੂਤਰ ਦੀ ਅੱਖ ਖਰਾਬ ਹੈਗੀ ਆ, ਉਹ ਕਬੂਤਰ ਦੀ ਅੱਖ 'ਚ ਪਾਓ। ਮੇਰੇ ਖਿਆਲ ਨਾਲ ਉਮੀਦ ਹੈ ਵੀ ਇੱਕ ਦਿਨ ਤੋਂ ਜ਼ਿਆਦਾ ਨਹੀਂ ਲਏਗਾ। ਸਵੇਰੇ ਸ਼ਾਮੀਂ ਪਾਓ, ਅਗਲੇ ਦਿਨ ਤੁਹਾਨੂੰ 80% ਉਹਦੀ ਅੱਖ ਠੀਕ ਲੱਗੇਗੀ ਜੀ।
ਲਓ ਜੀ।